ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੇ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਭਾਈ ਬਚਨਾ, ਜਿਹੜਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਹੁਤ ਵੱਡਾ ਸੇਵਕ ਸੀ। ਗੁਰੂ ਨਾਨਕ ਦੇਵ ਜੀ ਅਕਸਰ ਹੀ ਕਹਿੰਦੇ ਸਨ ਕਿ ਹਰ ਮਨੁੱਖ ਨੂੰ ਆਪਣੀ ਕਮਾਈ ਦਾ ਦਸਵਾਂ ਹਿੱਸਾ ਭਲਾਈ ਦੇ ਕੰਮਾਂ ਉੱਤੇ ਜ਼ਰੂਰ ਲਗਾਉਣਾ ਚਾਹੀਦਾ ਹੈ, ਤੇ ਗੁਰੂ ਜੀ ਦੇ ਇਹਨਾਂ ਉਪਦੇਸ਼ਾਂ ਦੇ ਅਨੁਸਾਰ ਭਾਈ ਬਚਨਾ ਆਪਣੇ ਘਰ ਦੇ ਬਾਹਰ ਲੰਗਰ ਲਗਾਇਆ ਕਰਦਾ ਸੀ, ਜਿਸ ਲੰਗਰ ਨੂੰ ਹਰ ਵਰਗ ਦੇ ਲੋਕ ਛਕਦੇ ਸਨ। ਪਿਛਲੇ ਕਈ ਮਹੀਨਿਆਂ ਤੋਂ ਭਾਈ ਬਚਨਾ ਲੰਗਰ ਲਗਾ ਰਿਹਾ ਸੀ ਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਭਾਈ ਬਚਨੇ ਦਾ ਜਿਹੜਾ ਕਾਰੋਬਾਰ ਸੀ, ਉਹ ਵੀ ਬਹੁਤ ਵੱਧਦਾ ਫੁੱਲਦਾ ਜਾ ਰਿਹਾ ਸੀ, ਜਿਸ ਦੇ ਨਾਲ ਉਹ ਬਹੁਤ ਕਮਾਈ ਕਰਨ ਲੱਗਾ। ਇੱਕ ਦਿਨ ਭਾਈ ਬਚਨਾ ਲੰਗਰ ਵਰਤਾ ਰਿਹਾ ਸੀ ਤੇ ਉਦੋਂ ਹੀ ਪ੍ਰਸ਼ਾਦਾ ਛਕ ਰਹੇ ਇੱਕ ਗਰੀਬ ਵਿਅਕਤੀ ਨੇ ਆਵਾਜ਼ ਦਿੱਤੀ ਕਿ ਭਾਈ ਸਾਹਿਬ, ਕੀ ਮੈਨੂੰ ਥੋੜ੍ਹੀ ਜਿਹੀ ਦਾਲ ਮਿਲੇਗੀ? ਤਾਂ ਭਾਈ ਬਚਨੇ ਨੇ ਬੜੇ ਹੀ ਘਮੰਡ ਵਿੱਚ ਬੋਲਿਆ ਕਿ ਹਾਂ ਹਾਂ, ਕਿਉਂ ਨਹੀਂ ਮਿਲੇਗੀ, ਜਿੰਨੀ ਤੂੰ ਚਾਹੇ ਓਨੀ ਮਿਲੇਗੀ, ਜਿੰਨਾ ਤੂੰ ਖਾਣਾ ਚਾਹੇ ਓਨਾ ਖਾ, ਮੇਰੇ ਕੋਲ ਸਭ ਕੁਝ ਪਿਆ ਹੈ, ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ, ਮੈਂ ਬਹੁਤ ਸਾਰੇ ਲੋਕਾਂ ਦਾ ਢਿੱਡ ਭਰਦਾ ਹਾਂ। ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਮੇਰੇ ਲੰਗਰ ਵਿੱਚੋਂ ਲੰਗਰ ਛਕ ਕੇ ਜਾਂਦੇ ਹਨ, ਪਰ ਮੈਂ ਲੰਗਰ ਫਿਰ ਵੀ ਨਹੀਂ ਮੁੱਕਣ ਦਿੰਦਾ। ਆਲੇ ਦੁਆਲੇ ਦੇ ਪਿੰਡਾਂ ਵਿੱਚ ਕਿਸੇ ਵਿੱਚ ਵੀ ਇੰਨੀ ਹਿੰਮਤ ਨਹੀਂ ਕਿ ਜਿਹੜਾ ਮੇਰੇ ਜਿੰਨਾ ਲੰਗਰ ਲੋਕਾਂ ਨੂੰ ਵਰਤਾ ਸਕੇ। ਜੇਕਰ ਮੈਂ ਅੱਜ ਹੀ ਲੰਗਰ ਲਗਾਉਣਾ ਬੰਦ ਕਰ ਦੇਵਾਂ ਤਾਂ ਇਸ ਇਲਾਕੇ ਦੇ ਬਹੁਤ ਸਾਰੇ ਲੋਕਾਂ ਨੂੰ ਰੋਟੀ ਹੀ ਨਸੀਬ ਨਹੀਂ ਹੋਣੀ ਤੇ ਲੋਕ ਭੁੱਖੇ ਮਰ ਜਾਣਗੇ। ਉਹ ਲੰਗਰਾਂ ਦੀ ਸੇਵਾ ਤਾਂ ਜ਼ਰੂਰ ਕਰਦਾ ਸੀ, ਪਰ ਸੇਵਾ ਦੇ ਨਾਲ-ਨਾਲ ਉਸਦੇ ਮਨ ਅੰਦਰ ਹੰਕਾਰ ਵੀ ਪੈਦਾ ਹੁੰਦਾ ਜਾ ਰਿਹਾ ਸੀ। ਭਾਈ ਬਚਨੇ ਦਾ ਇਹ ਘਮੰਡ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਸੀ।
ਤੇ ਸੇਵਾ ਦੇ ਨਾਲ-ਨਾਲ ਉਸਦੇ ਮਨ ਅੰਦਰ ਹੰਕਾਰ ਵੀ ਪੈਦਾ ਹੁੰਦਾ ਜਾ ਰਿਹਾ ਸੀ। ਇੱਕ ਦਿਨ ਭਾਈ ਬਚਨਾ ਰਾਤ ਦੇ ਸਮੇਂ ਸੌਂ ਰਿਹਾ ਸੀ ਤੇ ਉਦੋਂ ਹੀ ਉਸਨੂੰ ਇੱਕ ਸੁਪਨਾ ਆਉਂਦਾ ਹੈ ਤੇ ਸੁਪਨੇ ਵਿੱਚ ਉਹ ਗੁਰੂ ਨਾਨਕ ਦੇਵ ਜੀ ਨੂੰ ਮਿਲਦਾ ਹੈ ਤੇ ਗੁਰੂ ਜੀ ਉਸਨੂੰ ਆਖਦੇ ਹਨ ਕਿ ਚੱਲ ਭਾਈ, ਅੱਜ ਅਸੀਂ ਤੈਨੂੰ ਕਿਤੇ ਲੈ ਕੇ ਜਾਣਾ ਚਾਹੁੰਦੇ ਹਾਂ। ਤੇ ਇਹ ਸ਼ਬਦ ਬੋਲਣ ਤੋਂ ਬਾਅਦ ਗੁਰੂ ਜੀ ਭਾਈ ਬਚਨੇ ਨੂੰ ਇੱਕ ਉੱਚੇ ਪਹਾੜ ਉੱਤੇ ਲੈ ਗਏ, ਜਿਹੜਾ ਕਿ ਪਹਾੜ ਚਾਰੇ ਪਾਸਿਓਂ ਬਰਫ਼ ਦੇ ਨਾਲ ਢਕਿਆ ਹੋਇਆ ਸੀ। ਚਾਰੇ ਪਾਸੇ ਬਰਫ਼ ਹੀ ਬਰਫ਼ ਦਿਖਾਈ ਦੇ ਰਹੀ ਸੀ। ਉੱਥੇ ਠੰਡ ਇੰਨੀ ਕੁ ਜ਼ਿਆਦਾ ਸੀ ਕਿ ਬਚਨਾ ਠੰਡ ਦੇ ਮਾਰੇ ਕੰਬਣ ਲੱਗ ਪਿਆ ਤੇ ਠਰ-ਠਰ ਕਰਦਾ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ ਕਿ ਗੁਰੂ ਜੀ, ਮੈਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਹੈ, ਕਿਰਪਾ ਕਰਕੇ ਮੈਨੂੰ ਇੱਥੋਂ ਬਾਹਰ ਲੈ ਚੱਲੋ, ਨਹੀਂ ਤਾਂ ਇੰਨੀ ਜ਼ਿਆਦਾ ਠੰਡ ਦੇ ਨਾਲ ਮੇਰੀ ਜਾਨ ਨਿਕਲ ਜਾਵੇਗੀ। ਤਾਂ ਗੁਰੂ ਜੀ ਨੇ ਮੁਸਕਰਾਉਂਦੇ ਹੋਏ ਉਸਨੂੰ ਕਿਹਾ ਕਿ ਮੈਂ ਤੈਨੂੰ ਇੱਥੋਂ ਬਾਹਰ ਲੈ ਚੱਲਦਾ ਹਾਂ, ਪਰ ਉਸ ਤੋਂ ਪਹਿਲਾਂ ਤੂੰ ਉਹ ਜਿਹੜਾ ਸਾਹਮਣੇ ਪੱਥਰ ਦਿਖਾਈ ਦੇ ਰਿਹਾ ਹੈ, ਉਸ ਪੱਥਰ ਦੇ ਉੱਤੋਂ ਬਰਫ਼ ਉਤਾਰ ਦੇ ਤੇ ਫਿਰ ਉਸ ਪੱਥਰ ਨੂੰ ਥੋੜ੍ਹਾ ਜਿਹਾ ਇੱਕ ਪਾਸੇ ਕਰ ਦੇ। ਤਾਂ ਕੰਬਦੇ ਹੋਏ ਭਾਈ ਬਚਨੇ ਨੇ ਬਰਫ਼ ਹਟਾ ਕੇ ਉਸ ਪੱਥਰ ਨੂੰ ਇੱਕ ਪਾਸੇ ਕੀਤਾ ਤਾਂ ਉਸਨੇ ਦੇਖਿਆ ਕਿ ਪੱਥਰ ਦੇ ਥੱਲੇ ਬਹੁਤ ਸਾਰੀਆਂ ਕੀੜੀਆਂ ਸਨ, ਜਿਹੜੀਆਂ ਕਿ ਆਪੋ ਆਪਣੇ ਭੋਜਨ ਦੀ ਢੋਆ ਢਵਾਈ ਕਰ ਰਹੀਆਂ ਸਨ। ਤਾਂ ਉਹਨਾਂ ਕੀੜੀਆਂ ਨੂੰ ਦੇਖ ਕੇ ਭਾਈ ਬਚਨਾ ਹੈਰਾਨ ਹੋ ਗਿਆ ਤੇ ਸੋਚਣ ਲੱਗਾ ਕਿ ਇੰਨੇ ਜ਼ਿਆਦਾ ਬਰਫੀਲੇ ਇਲਾਕੇ ਵਿੱਚ ਕੀੜੀਆਂ ਕਿਵੇਂ ਰਹਿ ਰਹੀਆਂ ਹਨ ਤੇ ਪਰਮਾਤਮਾ ਇੱਥੇ ਵੀ ਇਹਨਾਂ ਵਾਸਤੇ ਭੋਜਨ ਕਿਵੇਂ ਪਹੁੰਚਾ ਰਿਹਾ ਹੈ। ਸੁਪਨੇ ਵਿੱਚ ਭਾਈ ਬਚਨਾ ਇਹ ਗੱਲ ਸੋਚ ਰਿਹਾ ਸੀ ਤੇ ਉਦੋਂ ਹੀ ਉਸਦੀ ਅੱਖ ਖੁੱਲ੍ਹ ਗਈ ਤੇ ਉੱਠਦਿਆਂ ਹੀ ਉਹ ਉਸ ਸੁਪਨੇ ਬਾਰੇ ਸੋਚਣ ਲੱਗ ਪਿਆ ਤੇ ਉਸਨੂੰ ਸਮਝ ਵਿੱਚ ਆ ਗਿਆ ਕਿ ਗੁਰੂ ਜੀ ਉਸਨੂੰ ਇਹ ਸਮਝਾਉਣ ਵਾਸਤੇ ਆਏ ਸਨ ਕਿ ਦਾਣੇ ਦਾਣੇ ਉੱਤੇ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ ਹੈ, ਮੈਂ ਤਾਂ ਸਿਰਫ ਇੱਕ ਜਰੀਆ ਹਾਂ। ਜੇਕਰ ਮੈਂ ਲੋਕਾਂ ਨੂੰ ਲੰਗਰ ਨਹੀਂ ਛਕਾਵਾਂਗਾ ਤਾਂ ਉਹ ਲੰਗਰ ਕਿਸੇ ਨਾ ਕਿਸੇ ਹੋਰ ਬਹਾਨੇ ਉਹਨਾਂ ਤੱਕ ਜ਼ਰੂਰ ਪਹੁੰਚ ਜਾਵੇਗਾ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਸੋ ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।